ਕੈਨੇਡਾ ਨੇ ਟੂਲ ਦਿੱਤੇ ਆ EMPLOYEES ਨੂੰ ਦੇਣ ਵਾਸਤੇ ਵੀ ਤੁਸੀਂ ਸ਼ਿਕਾਇਤ ਲਾ ਸਕਦੇ, ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ। ਡਿਸਫੇਵਰ ਸਟੂਡੈਂਟ ਨੂੰ ਵੀ ਆ, ਡਿਸਫੇਵਰ ਕੰਟਰੀ ਨੂੰ। ਕੰਟਰੀ ਨੂੰ ਕਾਮਿਆਂ ਦੀ ਲੋੜ ਆ, ਹਜੇ ਵੀ ਸਾਡਾ ਬਰਥ ਰੇਟ ਬਹੁਤ ਲੋ ਆ। ਟੈਂਪਰੇਰੀ ਫੋਰਨ ਵਰਕਰ ਵੀ ਇੱਦਾਂ ਦੇ ਵਰਤਣਾ ਕਿ ਤੁਸੀਂ ਨੌਜਵਾਨੀ ਦੇ ਵਿੱਚ ਆਓ ਇੱਥੇ, ਤੁਹਾਨੂੰ ਐਨ ਨਿਚੋੜ ਕੇ ਤੁਹਾਡਾ ਜਿੰਨਾ ਜ਼ੋਰ ਤੁਹਾਡਾ ਕੱਢਣਾ ਕੱਢ ਲਓ, ਫਿਰ ਤੁਸੀਂ ਵਾਪਸ ਜਾਓ, ਤੁਹਾਨੂੰ ਕੋਈ ਪਾਥਵੇ ਪਰਮਨੈਂਟ ਰੈਜ਼ੀਡੈਂਸੀ ਦੇ ਨਹੀਂ ਕੀਤਾ ਜਾਊਗਾ।
ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਵੇਲੇ ਕਿਹਾ ਕਿ ਸਾਨੂੰ ਇਮੀਗ੍ਰੇਸ਼ਨ ਦੇ ਉੱਤੇ ਪਹਿਲਾਂ ਕੰਮ ਕਰਨਾ ਚਾਹੀਦਾ ਸੀ। ਕੀ ਇਹਦੇ ਨਾਲ ਕੈਨੇਡਾ ਦਾ ਨੁਕਸਾਨ ਹੋਇਆ? ਮੈਂਬਰ ਪਾਰਲੀਮੈਂਟ ਰਣਦੀਪ ਸਰਾਏ ਹੋਣਾਂ ਦੇ ਅਸੀਂ ਨਾਲ। ਸਰਾਏ ਸਾਹਿਬ, ਜਿਹੜਾ ਹੁਣ ਕਿਹਾ ਜਾ ਰਿਹਾ ਕਿ ਇਮੀਗ੍ਰੇਸ਼ਨ ਦੇ ਉੱਤੇ ਜਿਹੜੇ ਕੱਟ ਲਾਏ ਗਏ ਪਹਿਲਾਂ ਲਾਉਣੇ ਚਾਹੀਦੇ ਸੀ, ਤੁਹਾਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ?
ਨਹੀਂ, ਨੁਕਸਾਨ ਨਹੀਂ ਹੋਇਆ, ਪਰ I think ਜੋ ਪ੍ਰਧਾਨ ਮੰਤਰੀ ਨੇ ਆਲਵੇਜ਼, ਸਾਡੇ ਪ੍ਰਧਾਨ ਮੰਤਰੀ ਜਿੱਥੇ ਜ਼ਿੰਮੇਵਾਰੀ ਹੁੰਦੀ ਹੈ ਆਪਣੀ ਜ਼ਿੰਮੇਵਾਰੀ ਸੰਭਾਲ ਦਿੰਦੇ ਆ। I think ਇਨੀ ਪ੍ਰੋਵਿੰਸਾਂ ਦੇ ਉੱਤੇ ਰਿਲਾਈ ਜ਼ਿਆਦਾ ਕੀਤਾ ਸੀਗਾ ਕਿ ਪ੍ਰੋਵਿੰਸ ਆਪਣੇ ਆਪ ਨੂੰ ਕੰਟਰੋਲ ਕਰਨਗੇ, ਕਿੰਨੇ ਸਟੂਡੈਂਟ, ਟੈਂਪਰੇਰੀ ਫੋਰਨ ਵਰਕਰ, ਇਹ ਦੋ ਕੈਟਾਗਰੀਆਂ ਸੀ ਜਿਹੜੀਆਂ ਜ਼ਿਆਦੀਆਂ ਹੋ ਗਈਆਂ ਸੀ। ਸੋ ਉਹ ਖਾਸ ਕਰਕੇ ਜਿੱਥੇ ਸਟੂਡੈਂਟਾਂ ਦਾ ਸੀਗਾ ਐਡਮਿਸ਼ਨ ਲੈਟਰ, ਡੀ ਐਲ I ਕਿਹੜਾ ਡੈਜ਼ਿਗਨੇਟਿਡ ਲਰਨਿੰਗ ਇੰਸਟੀਚਿਊਟ, ਇਹ ਪ੍ਰੋਵਿੰਸ ਦੇ ਹੱਥ 'ਚ ਹੁੰਦਾ, ਤਾਂ ਇਹ ਨਹੀਂ ਉਹਨਾਂ ਨੂੰ ਖੁੱਲ੍ਹ ਦਿੱਤੀ ਸੀ ਕਿ ਜਿੰਨੇ ਤੁਸੀਂ ਜਿਹੜੇ ਲਰਨਿੰਗ ਇੰਸਟੀਚਿਊਟ ਨੂੰ ਤੁਸੀਂ ਰੈਪੂਟੇਬਲ ਸਮਝਦੇ ਉਹਨੂੰ ਡੀ ਐਲ I ਦਿਓ, ਜਿੰਨੇ ਸਟੂਡੈਂਟ ਤੁਸੀਂ ਅਬਜ਼ੌਰਬ ਕਰ ਸਕਦੇ ਤੁਸੀਂ ਉਹਨੂੰ ਉਹਨੇ ਲਿਆਓ। ਸੋ ਉਹ ਆਸ ਦੇ ਉੱਤੇ ਬੈਠੇ ਸੀ ਔਰ ਮੋਸਟ ਪ੍ਰੋਵਿੰਸ ਤਕਰੀਬਨ ਠੀਕ ਰਹੇ। I think Ontario ਆਊਟਲਾਇਰ ਸੀਗਾ, ਓਨਟਾਰੀਓ ਨੇ ਆਲਮੋਸਟ ਡਬਲ ਕਰ ਦਿੱਤੇ ਸੀਗੇ ਸਟੂਡੈਂਟ ਪੋਪੂਲੇਸ਼ਨ। ਉਹਦੇ ਨਾਲ ਫਿਰ ਜਿਹੜੀ ਹਾਊਸਿੰਗ ਦੀ ਪ੍ਰੋਬਲਮ, ਹਸਪੀਟਲ ਦੀ ਪ੍ਰੋਬਲਮ, ਟ੍ਰੈਫਿਕ ਦੀ, ਹੋਰ ਚੀਜ਼ਾਂ ਉਹ ਬਹੁਤ ਇੰਪਲੀਕੇਟ ਹੋ ਗਈਆਂ। ਤੇ ਉਹਦੇ ਵਿੱਚ ਜਿਹੜੇ ਪ੍ਰਾਈਮ ਮਿਨਿਸਟਰ ਕਹਿੰਦੇ ਕਿ ਉਹਨਾਂ ਨੇ ਉਸ ਵੇਲੇ ਪ੍ਰੋਬਬਲੀ ਬੈਟਰ ਸੀ ਕਿ ਜੇ ਉਹ ਨਹੀਂ ਸੀ ਲਿਸਨ ਕਰਦੇ ਤਾਂ ਅਸੀਂ ਆਪਣੇ ਆਪ ਕੱਟ ਬੈਕ ਉਦੋਂ ਕਰ ਲੈਂਦੇ। I think that's a primary message. ਉਹ ਹਜੇ ਵੀ ਕਾਈਂਡ ਆ ਬੜਾ ਸੂਬਿਆਂ ਦੇ ਪ੍ਰਧਾਨ ਮੰਤਰੀ ਜਾਂ ਪ੍ਰੀਮੀਅਰਾਂ ਨੂੰ ਨਹੀਂ ਉਹਨਾਂ ਖੰਡਨ ਕਰਦੇ, but that was the purpose ਕਿ ਜੇ ਉਹ ਨਹੀਂ ਸੀ ਕਰਦੇ ਤਾਂ ਆਪਣੇ ਆਪ ਕਰ ਲੈਂਦੇ। ਦੂਸਰਾ ਪਾਰਟ ਸੀਗਾ ਜਿਹੜਾ I think ਕਿ ਕੋਵਿਡ ਵੇਲੇ ਕੀ ਹੋਇਆ ਕਿ ਦੋ ਸਾਲ ਫਲਾਈਟਾਂ ਨਹੀਂ ਆਈਆਂ, ਦੋ ਸਾਲਾਂ ਦੇ ਵਿੱਚ ਜਿਹੜੇ ਕਾਮਿਆਂ ਦੀ ਫੇਰ ਵੀ ਲੋੜ ਪਈ, ਇਕੋਨਮੀ ਐਕਚੁਅਲੀ ਡੀਸੈਂਟਲੀ ਚੱਲੀ, ਔਰ ਜਦੋਂ ਮੁੜ ਕੇ ਖੁੱਲ੍ਹੀ ਇਹ ਨਹੀਂ ਥੋੜ੍ਹੀ ਗੁੰਜਾਇਸ਼ ਜ਼ਿਆਦਾ ਦੇ ਦਿੱਤੀ ਵੀ ਜਿਹੜੇ ਦੋ ਸਾਲ ਦੇ ਵਿੱਚ ਨਹੀਂ ਆਏ ਤੁਸੀਂ ਉਹ ਵੀ ਵਰਕਰ ਉਨੇ ਲੈਵਲ ਦੇ ਲਿਆ ਸਕਦੇ ਜਿਹਦੇ ਜ਼ਿਆਦਾ ਆ ਗਏ। ਉਹਦੇ ਨਾਲ ਅਗੇਨ ਕਈ EMPLOYERਾਂ ਨੇ ਉਹਦਾ ਫਾਇਦਾ ਲਿਆ ਜ਼ਿਆਦਾ ਕਿ ਅਸੀਂ ਲੋਅਰ ਪ੍ਰਾਈਸ 'ਤੇ EMPLOYEE ਬਾਹਰੋਂ ਮੰਗਾਈਏ ਰੈਦਰ ਦੈਨ ਲੋਕਲ ਕਰੀਏ। ਕਈਆਂ ਨੇ ਸਟੂਡੈਂਟ ਨਹੀਂ ਹਾਇਰ ਕੀਤੇ ਇੱਥੇ ਦੇ ਜਿਹੜੇ ਹੈਗੇ ਆ ਪੜ੍ਹਦੇ ਵਗੈਰਾ, ਉਹਦੇ ਨਾਲ ਫਿਰ ਗਲੱਟ ਹੋ ਗਿਆ, ਦੋਨੇ ਜਦੋਂ ਇਕੱਠੇ ਹੋ ਗਏ। ਇਹ ਉਸ ਕਰਕੇ ਉਹ ਕਹਿੰਦੇ I think ਜੇ ਹਾਈਂਡਸਾਈਟ 'ਚ ਦੇਖੀਏ ਅਸੀਂ ਉਹ ਚੀਜ਼ ਪਹਿਲਾਂ ਦੇਖਦੇ ਦੇਖਣੀ ਚਾਹੀਦੀ ਸੀ ਕਿ ਸਾਨੂੰ ਹੋਰ ਇਮੀਗ੍ਰੈਂਟ ਲਿਆਉਣ ਤੋਂ ਪਹਿਲਾਂ ਕੀ ਫੈਕਟਰ ਬਾਕੀ ਇਨਫਰਾਸਟ੍ਰਕਚਰ ਉਹਨਾਂ ਹੈਗਾ ਕਿ ਨਹੀਂ। ਪਰ I think ਫੇਰ ਵੀ ਕਾਫੀ ਵਧੀਆ ਤਰੀਕੇ ਨਾਲ ਕੰਟਰੋਲ ਕਰ ਲਿਆ। ਮੋਹਰਲੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਨਿਊ ਇਨਟੇਕ ਘਟਾਤਾ, ਐਗਜ਼ਿਸਟਿੰਗ ਇਨਟੇਕ ਨੂੰ ਪਰਮਨੈਂਟ ਰੈਜ਼ੀਡੈਂਸੀ ਲਿਆਉਣ ਦੇ ਵਿੱਚ ਵਧਾਤਾ। ਸੋ ਹੁਣ ਆਸ ਹੈਗਾ ਕਿ ਚਾਲੀ ਪਰਸੈਂਟ ਆਫ ਜਿਹੜੇ ਤਿੰਨ ਸੌ ਪਚਾਸੀ ਤਿੰਨ ਲੱਖ ਪਚਾਸੀ ਹਜ਼ਾਰ ਪੀ ਆਰ ਅਗਲੇ ਸਾਲ ਹੋਣੇ, ਉਹ ਡੋਮੈਸਟਿਕ ਇੱਥੇ ਜਿਹੜੇ ਆਲਰੇਡੀ ਸਟੂਡੈਂਟ ਆਏ ਆ ਜਾਂ ਆਲਰੇਡੀ ਜਿਹੜੇ ਟੈਂਪਰੇਰੀ ਫੋਰਨ ਵਰਕਰ ਆਏ ਆ, ਕੁਆਲੀਫਾਈ ਕਰਦੇ, ਉਹਨਾਂ ਨੂੰ ਅਬਜ਼ੋਰਬ ਕਰਨਗੇ। ਉਹਦੇ ਵਿੱਚ ਬਾਹਰੋਂ ਹੋਰ ਘੱਟ ਲਿਆਉਣਗੇ। ਜਿਹੜਾ ਕਿ ਅੱਗੇ ਹੁੰਦਾ ਸੀਗਾ, ਉਹ ਰਫਲੀ ਕੁਆਟਰ ਹੁੰਦੇ ਸੀਗੇ ਤੇ ਬਾਹਰੋਂ ਜਿਹੜੇ ਥ੍ਰੀ ਕੁਆਟਰ ਜਾਂਦੇ, ਪਰ ਸਾਨੂੰ ਬਾਹਰੋਂ ਫੇਰ ਵੀ ਲਿਆਉਣੇ ਪੈਂਦੇ, ਹਸਬੈਂਡ, ਵਾਈਫ, ਮਦਰ, ਫਾਦਰ, ਜਿਹੜੇ ਉਹ ਕੈਟਾਗਰੀਆਂ, ਕਈ ਸਰਟਨ ਐਕਸਪੀਰੀਅੰਸ ਕੈਟਾਗਰੀ ਵਰਕਰਾਂ ਨੂੰ ਲੋੜ, ਉਹ ਹਜੇ ਵੀ ਬਾਹਰੋਂ ਲਿਆਏ ਜਾਣਗੇ।
ਹੁਣ ਪੱਕੇ ਹੋਣਾ ਇੱਥੇ ਬਾਹਰਲਿਆਂ ਲਈ ਔਖਾ ਹੋ ਜਾਊਗਾ, ਇੱਥੇ ਵਾਲਿਆਂ ਲਈ ਸੌਖਾ ਹੋ ਜਾਊਗਾ। ਕੋਈ ਸਟੂਡੈਂਟ ਅੱਜ ਆਉਂਦਾ, ਉਹਦੇ ਪੱਕੇ ਹੋਣ ਦੇ ਚਾਂਸ ਘੱਟ ਜਾਂਦੇ ਆ, ਜਿਹੜੇ ਇੱਥੇ ਵਾਲੇ ਉਹਨਾਂ ਦੇ ਜ਼ਿਆਦਾ ਚਾਂਸ ਨੇ।
ਦੇਖੋ, ਜਿਹੜੇ ਨਵੇਂ ਸਟੂਡੈਂਟ ਆਉਂਦੇ, ਉਹਨਾਂ ਦਾ ਤਾਂ ਹਜੇ ਜਰਨੀ ਤਿੰਨ ਚਾਰ ਪੰਜ ਸਾਲ ਬਾਅਦ ਹੈ, ਕਿਉਂਕਿ ਦੋ ਸਾਲ ਉਹਨੇ ਪੜ੍ਹਨਾ, ਤਿੰਨ ਸਾਲ ਪੋਸਟ ਗ੍ਰੈਜੂਏਟ ਵਰਕ ਪਰਮਿਟ। ਜਿਹੜੇ ਐਗਜ਼ਿਸਟਿੰਗ ਸਟੂਡੈਂਟਸ ਹੈਗੇ ਆ, ਖਾਸ ਕਰਕੇ ਜਿਹੜੇ ਕਰ ਰਹੇ ਆ ਇਸ ਵੇਲੇ ਪੜ੍ਹ ਰਹੇ, ਉਹਨਾਂ ਵਾਸਤੇ I think, ਜਾਂ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਇਸ ਵੇਲੇ ਉਹਨਾਂ ਦਾ ਚੱਲ ਰਿਹਾ, ਹਜੇ ਦੋ ਸਾਲ ਰਹਿੰਦੇ, I think ਉਹਨਾਂ ਦੇ ਵਿੱਚ ਕਾਫੀ ਓਪਰਚੁਨਿਟੀ ਆ ਜਾਣਗੀ, ਕਿਉਂਕਿ ਪੁਆਇੰਟ ਲੈਵਲ ਆਪਣੇ ਆਪ ਹੌਲੀ ਹੌਲੀ ਥੱਲੇ ਆ ਜਾਣੇ ਜਦੋਂ ਨਵੇਂ ਇਨਟੇਕ ਘੱਟ ਆਏ ਆ। ਸੋ ਜਦੋਂ ਬਾਹਰੋਂ ਘੱਟ ਆ ਰਿਹਾ, ਐਗਜ਼ਿਸਟਿੰਗ ਤੋਂ ਪਿਕਅਪ ਕਰਦੇ ਆ ਔਰ ਪੂਲ ਵਧਾ ਰਹੇ ਆ, I think ਆ ਚਾਂਸਸ ਹੈਗਾ ਕਿ ਇੱਥੇ ਦੇ ਜਿਹੜੇ ਨਿਵਾਸੀ ਹੈਗੇ ਆ ਜਾਂ ਜਿਹੜੇ ਸਟੂਡੈਂਟ ਆਲਰੇਡੀ ਇੱਥੇ ਵਸ ਰਹੇ ਆ, ਉਹਨਾਂ ਦੇ ਚਾਂਸਸ ਅਪ ਹੋ ਜਾਣਗੇ। ਫੇਰ ਵੀ ਉਹਨਾਂ ਨੂੰ ਕਈਆਂ ਨੂੰ ਐਲ ਐਮ ਆਈ ਲੈਣੇ ਪੈਣਗੇ, ਡਿਫਰੈਂਟ ਸ਼ਹਿਰਾਂ 'ਚ ਜਾਣਾ ਪਊਗਾ ਆਪਣਾ ਵਰਕ ਐਕਸਪੀਰੀਅੰਸ ਜਾਂ ਪੁਆਇੰਟ ਵਧਾਉਣ ਵਾਸਤੇ ਜਾਂ ਚਾਂਸਸ ਇਨਕਰੀਜ਼ ਕਰਨ ਵਾਸਤੇ, ਬਟ ਉਹਨਾਂ ਵਾਸਤੇ ਕੀਤਾ ਜਾ ਰਿਹਾ ਕਿ ਉਹ ਹੌਲੀ ਹੌਲੀ ਅਬਜ਼ੋਰਬ ਹੋ ਜਾਣ। ਸਮ ਵੋਂਟ, ਸਾਰਿਆਂ ਕੋਲ ਨਹੀਂ ਅਬਜ਼ੋਰਬ ਹੋਣਾ ਹੋਣਾ ਕਈਆਂ ਦੇ ਪੁਆਇੰਟ ਨਹੀਂ ਹੋਣੇ ਓਨੇ ਪੂਰੇ ਜਾਂ ਉਹਨਾਂ ਦਾ ਐਕਸਪੀਰੀਅੰਸ ਨਹੀਂ ਓਨਾ ਹੋਣਾ, ਪਰ ਮੋਸਟ ਜਿਹੜੇ ਆ, ਸਾਡੀ ਆਸ ਹੈਗੀ ਕਿ ਅਸੀਂ ਉਹਨਾਂ ਨੂੰ ਇੱਥੇ ਪੱਕੇ ਕਿਸੇ ਨਾ ਕਿਸੇ ਤਰੀਕੇ ਕਰਾਂ।
ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਇਹ ਵੀ ਗੱਲ ਕਹੀ ਹੈ ਕਿ ਕੁਝ ਲੋਕ ਇਸ ਚੀਜ਼ ਦਾ ਫਾਇਦਾ ਲੈ ਗਏ, ਜਿਹੜੀ ਹੈ ਸਾਡੀ ਜੈਨੂਅਨ ਇੱਕ ਸੀਗਾ ਲੋਕਾਂ ਨੂੰ ਇੱਥੇ ਸੱਦਣ ਦਾ, ਉਹ ਕੌਣ ਸੀਗੇ ਜਿਹੜੇ ਵੱਧ ਫਾਇਦਾ ਲੈ ਗਏ?
ਦੇਖੋ, I think ਕਈ ਅਨਸਕਰੂਪੂਲਸ EMPLOYER ਜਿਹੜੇ ਕਿ ਲੋ ਵੇਜ ਸਟਰੀਮ ਦੇ ਵਿੱਚ ਲਈ ਗਏ, ਕਈਆਂ ਨੇ ਜਿਵੇਂ ਉਹਨੇ ਦੱਸਿਆ ਐਗਜ਼ਾਮਪਲ ਕਿ ਐਲ ਐਮ ਆਈ ਏ ਫਰਾਡ ਕੀਤਾ, ਵਰਕਰ ਲਈ ਜਾਂਦੇ ਪਰ ਉਹਨਾਂ ਨੂੰ EMPLOYMENT ਨਹੀਂ ਦਿੱਤੀ ਜਾਂ ਉਹਨਾਂ ਨੂੰ ਐਕਸਟੋਰਟ ਕੀਤਾ, ਐਕਸਪਲੋਇਟ ਕੀਤਾ। ਕੈਨੇਡਾ ਨੇ ਟੂਲ ਦਿੱਤੇ ਆ EMPLOYER ਨੂੰ, EMPLOYER EMPLOYEES ਨੂੰ ਦੇਣ ਵਾਸਤੇ ਵੀ ਤੁਸੀਂ ਸ਼ਿਕਾਇਤ ਲਾ ਸਕਦੇ, ਤੁਹਾਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਜੇ ਤੁਹਾਨੂੰ ਐਕਸਪਲੋਇਟ, ਪਰ ਅਨਫੋਰਚੂਨਟਲੀ ਓਨਾ ਨਹੀਂ ਯੂਜ਼ ਹੋ ਰਿਹਾ ਜਿੰਨਾ ਹੈ। ਔਰ ਕੈਨੇਡਾ ਪੁਲਿਸ ਸਟੇਟ ਨਹੀਂ ਹੈਗਾ ਜਿੱਥੇ ਅਸੀਂ ਆਪਣੇ ਆਪ ਜਾ ਕੇ ਓਨੇ ਛਾਪੇ ਮਾਰਦੇ ਜਾਂ ਆਪ ਜੇ ਕੋਈ ਕੰਪਲੇਨ ਕਰੇ ਫਿਰ ਜਾਂਦੇ ਆ। ਸਾਡੇ ਕੋਲ ਕਾਈਂਡ ਆਫ ਅ ਕੈਨੇਡੀਅਨ ਮਾਡਲ ਹੈਗਾ ਐਂਡ ਸ਼ਾਇਦ ਉਹਨੂੰ ਸਾਨੂੰ ਰੈਂਪ ਅਪ ਕਰਨਾ ਪਵੇ, ਜਿੰਨਾ ਅਸੀਂ ਆਡਿਟਸ ਐਂਡ ਸਕਰੂਟਨੀ ਜ਼ਿਆਦਾ ਕੀਤੀ ਜਾਵੇ। ਇਹ ਕਰਨਾ। ਇਸੇ ਤਰ੍ਹਾਂ ਕਾਲਜ ਕਈ ਆ ਜਿਹਨੇ ਕਿ ਕਾਲਜਾਂ ਨੇ ਨਾਰਮਲੀ ਅਸੀਂ ਅਗੇਨ ਪ੍ਰੋਵਿੰਸ ਤੇ ਰਿਲਾਈ ਕੀਤਾ ਕਿ ਉਹ ਕਰਿਕੂਲਮ ਉਹ ਅਪਰੂਵ ਕਰਨ ਜਿਹੜੇ ਉਹ ਸੂਬੇ ਨੂੰ ਲੋੜ ਆ। ਸੋ ਜੇ ਤੁਸੀਂ ਕ੍ਰੈਂਕ ਅਪ ਕਰਕੇ ਮਾਰਕੀਟਿੰਗ ਜਾਂ ਬਿਜ਼ਨਸ ਮੈਨੇਜਮੈਂਟ ਦੇ ਬੇਸਿਕ ਕੋਰਸ ਉਹੀ ਇੰਨੇ ਹਜ਼ਾਰਾਂ ਦੀ ਗਿਣਤੀ ਦੇਈ ਜਾਂਦੇ ਤਾਂ ਮੂਹਰੇ ਉਹ ਉਨੀ ਡਿਮਾਂਡ ਨਹੀਂ ਹੈਗੀ। ਉਹ ਵੀ ਡਿਸਫੇਵਰ ਸਟੂਡੈਂਟ ਨੂੰ ਵੀ ਆ, ਡਿਸਫੇਵਰ ਕੰਟਰੀ ਨੂੰ। ਕੰਟਰੀ ਨੂੰ ਕਾਮਿਆਂ ਦੀ ਲੋੜ ਆ। ਹਜੇ ਵੀ ਸਾਡਾ ਬਰਥ ਰੇਟ ਬਹੁਤ ਲੋ ਆ। ਸਾਨੂੰ ਪੈਨਸ਼ਨਾਂ ਨੂੰ ਤੇ ਇਕਨੋਮੀ ਨੂੰ ਸਸਟੇਨ ਕਰਨ ਲਈ ਸਾਨੂੰ ਬਾਹਰੋਂ ਅ, ਵਿਅਕਤੀ ਚਾਹੀਦੇ ਆ, ਪਰ ਸਾਨੂੰ ਉਹ ਚਾਹੀਦੇ ਜਿਹੜੇ ਕੈਨੇਡੀਅਨ ਇਕਨੋਮੀ ਨੂੰ ਲੋੜ ਹੈ। ਸਾਨੂੰ ਸਟੂਡੈਂਟ ਉਹ ਚਾਹੀਦੇ ਜਿਹੜੇ ਉਹ ਚੀਜ਼ 'ਚ ਟ੍ਰੇਨ ਕਰਨ ਜੋ ਕਿ ਕੈਨੇਡੀਅਨਸ ਨੂੰ ਲੋੜ ਆ। ਜੇ ਅਸੀਂ ਇੱਕ ਚੀਜ਼ ਈਜ਼ੀ ਕਰਿਕੂਲਮ ਕੋ ਕਰ ਲਿਆ, ਉਹ ਅਪਰੂਵ ਕਰਕੇ ਉਹ ਚੀਜ਼ ਧੜਾ ਧੜ ਤੁਸੀਂ ਵਿਅਕਤੀ ਪਾਸ ਕਰਾਈ ਜਾਂਦੇ ਆ ਔਰ ਉਹਨਾਂ ਨੂੰ ਮੂਹਰੇ ਜੌਬਾਂ ਨਾ ਮਿਲਣ, ਉਹਨਾਂ ਕੈਨੇਡਾ ਦੀ ਵੀ ਬ੍ਰਾਂਡ ਫੇਰ ਹਰਟ ਹੁੰਦੀ ਆ। ਸੋ ਇਸ ਕਰਕੇ ਕੈਨੇਡਾ ਇੱਕ ਫੈਡਰੇਸ਼ਨ ਹੈ, ਸੋ ਇਹ ਪ੍ਰੋਵਿੰਸਾਂ ਤੇ ਰਿਲਾਈ ਕਰਦੀ। ਅਸੀਂ ਆਸ ਕਰਦੇ ਸੀ ਕਿ ਪ੍ਰੋਵਿੰਸ ਇਹਨੂੰ ਮੋਰ ਕੰਟਰੋਲ ਰੱਖੂਗੀ, ਆਪਣੇ ਪ੍ਰੋਵਿੰਸ ਦੇ ਨੀਡਸ ਦੇ ਹਿਸਾਬ ਦੇ ਨਾਲ ਉਹ ਕੋਰਸ ਜਾਰੀ ਕਰਨ, ਐਡਮਿਟ ਕਰਨ। ਅਨਫੋਰਚੂਨੇਟਲੀ ਨਹੀਂ ਉਹਨਾਂ ਕੀਤਾ। ਆਸ ਆ ਹੁਣ ਜਿੰਨਾ ਸਖਤੀ ਹੋਈ, ਹੁਣ ਯੂਨੀਵਰਸਿਟੀਆਂ ਵੀ ਰਿਸਪੌਂਡ ਕਰਦੀਆਂ, ਹੁਣ ਕਰਿਕੂਲਮ ਐਂਡ ਐਡਮਿਸ਼ਨ ਉਸ ਬੇਸਿਸ ਦੇ ਉੱਤੇ ਕੀਤਾ ਜਾਊਗਾ ਜਿਹਦੇ ਕੈਨੇਡਾ ਨੂੰ ਲੋੜ ਹੈਗੀ ਆ, ਉਹ ਤਾਂ ਕਿ ਸਟੂਡੈਂਟਾਂ ਨੂੰ ਵੀ ਵਧੀਆ ਓਪਰਚੁਨਿਟੀ ਮਿਲਣ, ਕੈਨੇਡਾ ਦੀ ਬ੍ਰਾਂਡ ਵੀ ਮੁੜ ਕੇ ਵਧੀਆ ਤੌਰ ਤੇ ਐਸਟੈਬਲਿਸ਼ ਹੋਵੇ, ਤਾਂ ਕਿ ਸਾਨੂੰ ਬੈਸਟ ਐਂਡ ਬ੍ਰਾਈਟੈਸਟ ਜਿਹੜੇ ਵਰਲਡ ਦੇ ਉਹ ਆਉਣ ਕੈਨੇਡਾ ਦੇ ਵਿੱਚ।
ਆਖਰੀ ਸਵਾਲ ਸਰਾਏ ਸਾਹਿਬ, ਇਸ ਵੇਲੇ ਇਮੀਗ੍ਰੇਸ਼ਨ ਬਹੁਤ ਸਖਤ ਕਰ ਦਿੱਤੀ ਹੈ ਲਿਬਰਲਸ ਨੇ। ਪੀਅਰ ਪੋਲੀਐਵ ਕਹਿੰਦੇ ਰਹੇ ਆ ਵੀ ਇਹਨੂੰ ਸਖਤ ਕਰ ਦਿਓ। ਤੁਹਾਨੂੰ ਲੱਗਦਾ ਵੀ ਹੁਣ ਜਿਸ ਲੈਵਲ ਤੱਕ ਉਹ ਕਹਿੰਦੇ ਰਹੇ ਆ ਉਸ ਲੈਵਲ ਤੱਕ ਸਖਤ ਹੋ ਗਈ, ਜਾਂ ਜੇ ਕੱਲ੍ਹ ਨੂੰ, ਇੱਕ ਹਾਈਪੋਥੈਟੀਕਲ ਕੁਐਸਚਨ, ਉਹ ਆ ਜਾਂਦੇ ਆ ਤਾਂ ਹੋਰ ਸਖਤੀ ਹੋਊਗੀ ਇਹਦੇ ਉੱਤੇ, ਜਾਂ ਤੁਹਾਨੂੰ ਲੱਗਦਾ ਕਿ ਹੁਣ ਜਿੰਨੀ ਕਰਨੀ ਸੀ ਹੋ ਗਈ?
ਆ ਦੇਖੋ, ਅਸੀਂ ਜੋ ਕਰਦੇ ਹਾਂ, ਅਸੀਂ always again nation building immigration ਸਾਡੀ ਪਾਲਿਸੀ ਹੁੰਦੀ ਹੈ ਕਿ ਜਿੰਨਾ ਤੁਸੀਂ ਕੈਨੇਡਾ ਆਓ, ਤੁਸੀਂ ਕੰਮ ਕਰੋ, ਮਿਹਨਤ ਕਰੋ, ਪੀਆਰ ਹੋ, ਇੱਥੇ ਜਾ ਕੇ ਆਪਣੇ ਪਰਿਵਾਰ ਨੂੰ ਮੰਗਾਓ ਤਾਂ ਆਪਣਾ ਕੰਟਰੀ ਨੂੰ ਤੁਸੀਂ ਆਪਣੀ ਕੰਟਰੀ ਬਣਾਓ, ਤਾਂ ਕਿ ਤੁਹਾਡਾ ਕੈਨੇਡੀਅਨ ਫਲੈਗ ਨਾਲ ਤੁਹਾਡਾ ਪ- ਪਿਆਰ ਹੋਵੇ। ਹਾਂ, ਤੁਸੀਂ ਕਹਿ ਸਕਦੇ ਮੈਂ ਇੰਡੀਆ ਤੋਂ ਆਇਆ, ਮੈਂ ਪਾਕਿਸਤਾਨ ਤੋਂ ਆਇਆ, ਮੈਂ ਜਿੱਥੋਂ ਆਇਆ, ਪਰ ਤੁਹਾਡਾ ਮਾਣ ਹੋਵੇ ਕਿ ਤੁਸੀਂ ਕੈਨੇਡੀਅਨ ਹੋ। ਇਹ ਸਾਡਾ ਤਾਂ ਕੰਸਰਵੇਟਿਵ ਦਾ ਮੈਂ ਖੰਡਨ ਕਲੀਅਰਲੀ ਕਹਿ ਸਕਦਾ ਕਿ ਬਹੁਤ ਡਿਫਰੈਂਸ ਆ ਉਹਨਾਂ ਦਾ। ਜਦੋਂ ਵਰਕ ਪਰਮਿਟ ਵੀ ਹੁੰਦੇ ਸੀਗੇ, ਉਹ ਚਾਰ ਸਾਲ ਤੁਹਾਨੂੰ ਮੰਗਾਉਂਦੇ ਸੀ ਤਾਂ ਚਾਰ ਸਾਲ ਕਹਿੰਦੇ ਸੀ ਵਾਪਸ ਜਾਓ, ਤੁਸੀਂ ਨਾ ਇੱਧਰ ਜੋਗੇ ਨਾ ਉੱਧਰ ਜੋਗੇ। ਉਹਨੇ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦਾ ਬੰਦ ਹੀ ਕਰ ਦਿੱਤਾ ਸੀਗਾ। ਉਹ ਬੋਝ ਸਮਝਦੇ ਆ ਕੈਨੇਡਾ ਦੇ ਵਿੱਚ ਕਿ ਜੇ ਮਾਪੇ ਆਉਂਦੇ। ਅਸੀਂ ਉਹਨਾਂ ਨੂੰ ਐਸੈਟ ਸਮਝਦੇ ਆ ਕਿ ਉਹ ਕਲਚਰਲੀ ਐਨਰਿਚ ਕਰਦੇ ਆ, ਨਾਲੇ ਉਹ ਚਾਈਲਡ ਕੇਅਰ ਕਰਦੇ, ਨਾਲੇ ਤੁਹਾਨੂੰ ਕੈਨੇਡੀਅਨ ਬਣਾਉਣ ਦੇ ਵਿੱਚ ਹੈਲਪ ਕਰਦੇ ਆ। ਇਹ ਬਹੁਤ ਵੱਖਰੀਆਂ ਵਿਜ਼ਨਸ ਹੈਗੀਆਂ। ਕੰਸਰਵੇਟਿਵਸ ਜੇ ਉਹਨੀ ਆ ਗਏ, ਉਹਨੇ ਅਗੇਨ ਮੈਨੂੰ ਪੂਰੀ ਆਸ ਹੈ, ਮੈਨੂੰ ਪਤਾ ਕਿ ਉਹਨੀ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਬੰਦ ਕਰ ਦੇਣਾ, ਉਹਨੀ ਟੈਂਪਰੇਰੀ ਫੋਰਨ ਵਰਕਰ ਵੀ ਇਦਾਂ ਦੇ ਵਰਤਣਾ ਕਿ ਤੁਸੀਂ ਨੌਜਵਾਨੀ ਦੇ ਵਿੱਚ ਆਓ ਇੱਥੇ, ਤੁਹਾਨੂੰ ਐਨ ਨਿਚੋੜ ਕੇ ਤੁਹਾਡਾ ਜਿੰਨਾ ਜ਼ੋਰ ਤੁਹਾਡਾ ਕੱਢਣਾ ਕੱਢ ਲਓ, ਫੇਰ ਤੁਸੀਂ ਵਾਪਸ ਜਾਓ, ਤੁਹਾਨੂੰ ਕੋਈ ਪਾਥਵੇ ਪਰਮਨੈਂਟ ਰੈਜ਼ੀਡੈਂਸੀ ਦੇ ਨਹੀਂ ਕੀਤਾ ਜਾਊਗਾ। ਅ, ਸਾਡਾ ਕੈਨੇਡਾ ਦਾ ਜਿਹੜਾ ਹੈਗਾ, ਹਾਂ, ਇਹ ਜਿਹੜੇ ਟੈਂਪਰੇਰੀ ਸਟਰੀਮਸ ਆ, ਇਹ ਅਪ ਡਾਊਨ ਹੁੰਦੇ ਰਹਿੰਦੇ ਮਾਰਕੀਟ ਦੇ ਮੁਤਾਬਕ। ਅਨਐਮਪਲੋਇਮੈਂਟ ਰੇਟ ਘੱਟ ਜਾਵੇ, ਅਸੀਂ ਹੋਰ ਲਿਆਉਂਦੇ ਹੁੰਦੇ ਆ, ਅਨਐਮਪਲੋਇਮੈਂਟ ਵੱਧ ਜਾਵੇ, ਅਸੀਂ ਘਟਾ ਦਿੰਦੇ ਆ। ਉਹ ਚੀਜ਼ ਕੀਤੀ ਜਾ ਰਹੀ ਹੈ ਐਡਜਸਟ। ਔਰ ਇਸੇ ਤਰ੍ਹਾਂ ਜਿਹੜਾ ਹਾਊਸਿੰਗ ਸੀਗਾ, ਇਹ ਵੀ ਇੱਕ ਅ, ਅਸੀਂ ਸੂਬਿਆਂ ਨੂੰ ਤੇ ਸ਼ਹਿਰਾਂ ਨੂੰ ਅ, ਅ, ਉਹਨਾਂ ਦੀ ਜੁਰਿਸਡਿਕਸ਼ਨ ਹੈ ਕਿੰਨੇ ਉਹ ਪਾਸ ਕਰਦੇ, ਪਰਮਿਟ ਦਿੰਦੇ।
ਉਹ ਨਹੀਂ ਨਹੀਂ ਉਹਨੇ ਦਿੱਤੇ ਘਰ, ਉਹਨੇ ਨਹੀਂ ਬਣਾਏ, ਅਸੀਂ ਹੋਰ ਇਨਸੈਂਟਿਵਸ ਦਿੱਤੇ ਆ ਕਿ ਤੁਸੀਂ ਹੋਰ ਘਰ ਬਣਾਓ। ਇਹ ਚੀਜ਼ ਵੀ ਸਾਡੀ ਵੱਖਰੀ ਵਿਜ਼ਨ ਹੈ, ਜਿੱਥੇ ਕਿ ਕੰਜ਼ਰਵੇਟਿਵ ਪਾਰਟੀ ਨਹੀਂ ਕੋਈ ਹਾਊਸਿੰਗ ਪਲਾਨ ਲੈ ਕੇ ਆ ਰਹੀ, ਨਾ ਉਹਨਾਂ ਦੀ ਕੋਈ ਵਿਜ਼ਨ ਆ। ਉਹਨੇ ਇੱਕ ਜੀ ਐਸ ਟੀ ਦਾ ਕੀਤਾ, ਪਰ ਉਹ ਵੀ ਤਾਂ ਜੇ ਅਸੀਂ ਉਹ ਨਹੀਂ ਪੈਸੇ ਜਿਹੜੇ ਸਿਟੀਜ਼ ਨੂੰ ਦਿੱਤੇ ਆ ਉਹ ਕੈਂਸਲ ਕੀਤੇ ਜਾਣ। ਉਹ ਜੇ ਕੈਂਸਲ ਕੀਤੇ ਤਾਂ ਤੁਹਾਡੇ ਪਰਮਿਟ ਉਹੀ ਇੱਕ ਇੱਕ ਸਾਲ, ਡੇਢ ਡੇਢ ਸਾਲ ਵੱਧ ਹੋਣੇ, ਉਹੀ ਪੰਜ ਪਰਸੈਂਟ ਤੁਹਾਨੂੰ ਜਿਹੜੀ ਕਾਸਟ ਹੈ ਤੁਹਾਡੇ ਘਰ ਬਣਾਉਣ ਤੇ ਉਹ ਵੱਧ ਜਾਣੀ, ਕਿਉਂਕਿ ਬਿਲਡਰ ਨੂੰ ਵਿਆਜ ਪੈਣਾ। ਸੋ ਜਿਹੜਾ ਪੰਜ ਪਰਸੈਂਟ ਜੀ ਐਸ ਟੀ ਉਹ ਵਾਈਪ ਆਊਟ ਹੋ ਜਾਂਦਾ। ਸੋ ਸਾਡੀ ਵਿਜ਼ਨ ਮੋਰ ਹੋਲਿਸਟਿਕ ਹੈ। ਇਮੀਗ੍ਰੇਸ਼ਨ ਵੀ ਵਧੀਆ ਰਹੂਗੀ। ਤੁਸੀਂ ਦੇਖੋ, ਥਰਡ ਈਅਰ 'ਚ ਫੇਰ ਅਪਟਿਕ ਹੈ ਇਮੀਗ੍ਰੇਸ਼ਨ। ਦੋ ਤਾਂ ਦੋ ਸਾਲ ਸਲੋ ਡਾਊਨ ਹੈ, ਥਰਡ ਦੇ ਵਿੱਚ ਫਿਰ ਆਸ ਹੈ ਕਿ ਜਦੋਂ ਅਸੀਂ ਅਬਜ਼ੋਰਬ ਕਰ ਲਿਆ ਜਿਹੜੇ ਐਗਜ਼ਿਸਟਿੰਗ ਹੈਗੇ ਆ ਔਰ ਜਿੰਨੇ ਕੁ ਹੋਰ ਆਉਂਦੇ ਆ, ਉਹ ਤੋਂ ਬਾਅਦ ਫੇਰ ਗੋਲ ਇਹੀ ਹੈ ਕਿ ਇਮੀਗ੍ਰੇਸ਼ਨ ਹੌਲੀ ਹੌਲੀ ਗ੍ਰੈਜੂਅਲੀ ਵਧਾਈ ਜਾਵੇ, ਕਿਉਂਕਿ ਸਾਡਾ birth rate only I think two point two point two ਜਾਂ ਟੂ ਪੁਆਇੰਟ ਵਨ ਆ ਪਰ ਟੂ, ਔਰ ਸ਼ਹਿਰਾਂ ਦੇ ਵਿੱਚ ਤਾਂ ਵਨ ਆ। It's even, sorry, two point two ਵੀ ਨਹੀਂ, ਸਾਡਾ ਵਨ ਪੁਆਇੰਟ ਫੋਰ ਆ birth rate for every two in Canada, and ਸ਼ਹਿਰਾਂ ਦੇ ਵਿੱਚ ਓਨਲੀ ਵਨ ਐਵਰੀ ਟੂ। ਸੋ ਜੇ ਅਸੀਂ ਇਮੀਗ੍ਰੇਸ਼ਨ ਨਹੀਂ ਲਿਆਉਂਦੇ, ਸਾਡੀ ਪਾਪੂਲੇਸ਼ਨ ਈਵਨ ਬਰਾਬਰ ਵੀ ਨਹੀਂ ਰਹਿੰਦੀ, ਸਾਡੀ ਸ਼ਰਿੰਕ ਹੋਣ ਲੱਗ ਪਊਗੀ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
Thank you ਜੀ।
ਅ, ਦੋਸਤੋ, ਰਣਦੀਪ ਸਰਾਏ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਇਮੀਗ੍ਰੇਸ਼ਨ ਬਹੁਤ ਭਖਦਾ ਮੁੱਦਾ ਹੈ ਤੇ ਇਹਦੇ ਉੱਤੇ ਇਹਨਾਂ ਨੇ ਕਾਫੀ ਗੱਲ ਸਪਸ਼ਟ ਕਰ ਦਿੱਤੀ ਹੈ। ਅਰਸ਼ ਸਿੱਧੂ ਨਾਲ ਜਿਸ ਕਾਰਨ, Channel Punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।